ਪੂਜਦਾ।
ਪਿਆਰਿਓ, ਐਵੇਂ ਨੀ ਜਹਾਨ ਪੂਜਦਾ। ਪਿਆਰੇ ਜੀ, ਐਵੇਂ ਨੀ ਜਹਾਨ ਪੂਜਦਾ।
ਪਿਆਰੇ ਜੀ, ਐਵੇਂ ਨੀ ਜਹਾਨ ਪੂਜਦਾ। ਪਿਆਰੇ ਜੀ, ਐਵੇਂ ਨੀ ਜਹਾਨ ਪੂਜਦਾ।
ਪਿਆਰਿਓ, ਐਵੇਂ ਨੀ ਜਹਾਨ ਪੂਜਦਾ। ਪਿਆਰੇ ਜੀ, ਐਵੇਂ ਨੀ ਜਹਾਨ ਪੂਜਦਾ।
ਪਿਆਰੇ ਜੀ, ਐਵੇਂ ਨੀ ਜਹਾਨ ਪੂਜਦਾ। ਪਿਆਰਿਆ, ਐਵੇਂ ਨੀ ਜਹਾਨ ਪੂਜਦਾ।
ਜਿੰਦ ਲਾਈਐ ਧਰਮ ਦੇ ਲੇਖੇ, ਐਵੇਂ ਨੀ ਜਹਾਨ ਪੂਜਦਾ। ਲਾਈਐ ਧਰਮ ਦੇ ਲੇਖੇ, ਐਵੇਂ ਨੀ ਜਹਾਨ ਪੂਜਦਾ।
ਜਿੰਦ ਲਾਈਐ ਧਰਮ ਦੇ ਲੇਖੇ, ਐਵੇਂ ਨੀ ਜਹਾਨ ਪੂਜਦਾ। ਜਿੰਦ ਲਾਈਐ ਧਰਮ ਦੇ ਲੇਖੇ, ਐਵੇਂ ਨੀ ਜਹਾਨ ਪੂਜਦਾ।
ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ। ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ।
ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ। ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ।
ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ। ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ।
ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ। ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ।
ਕਿਤੇ ਭੁੱਲ ਨਾ ਜਾਵੀਂ ਓਏ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਵੀਂ ਓਏ ਮਨਾ ਮੇਰਿਆ, ਕਰ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਉਪਕਾਰ ਗੁਰਾਂ ਦੇ, ਤੇ ਭੁੱਲ ਨਾ ਜਾਈ ਓਏ ਮਨਾ ਮੇਰੇ, ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਵੀਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਉਹ ਕਿਤੇ ਭੁੱਲ ਨਾ ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈ ਓਏ ਮਨਾ ਪਰ ਉਪਕਾਰ ਗੁਰਾਂ ਦੇ।
ਪਿਆਰੇ ਜੀ, ਪਰ ਉਪਕਾਰ ਗੁਰਾਂ ਦੇ। ਪਿਆਰਿਓ, ਪਰ ਉਪਕਾਰ ਗੁਰਾਂ ਦੇ।
ਪਿਆਰੇ ਜੀ, ਪਰ ਉਪਕਾਰ ਗੁਰਾਂ ਦੇ। ਪਿਆਰਿਆ, ਪਰ ਉਪਕਾਰ ਗੁਰਾਂ ਦੇ।
ਪਿਆਰੇ ਜੀ, ਪਰ ਉਪਕਾਰ ਗੁਰਾਂ ਦੇ। ਪਿਆਰਿਓ, ਪਰ ਉਪਕਾਰ ਗੁਰਾਂ ਦੇ।
ਪਿਆਰੇ ਜੀ, ਪਰ ਉਪਕਾਰ ਗੁਰਾਂ ਦੇ। ਪਿਆਰਿਆ, ਪਰ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਵੀਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਵੀਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਭੁੱਲ ਨਾ ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਦੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਦੇ ਲੈਣ, ਖੰਡੇ ਵਾਲਾ ਅੰਮ੍ਰਿਤ ਪੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਪਹਿਲਾ ਘੁੱਟ ਭਰਿਆ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਉਹ ਬਾਟੇ ਵਿੱਚ ਕੀ। ਪਹਿਲਾ ਘੁੱਟ
ਪਰੇ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਬਾਟੇ ਵਿੱਚ ਕੀ। ਸੰਗ ਤੇ ਪਤਾ ਨਹੀਂ ਬਾਟੇ ਵਿੱਚ ਕੀ।
ਪਹਿਲਾ ਘੁੱਟ ਭਰਿਆ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਬਾਟੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਬਾਟੇ ਵਿੱਚ ਕੀ।
ਪਤਾ ਨਹੀਂ ਬਾਟੇ ਵਿੱਚ, ਪਤਾ ਨਹੀਂ ਬਾਟੇ ਵਿੱਚ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਆਨੰਦਪੁਰ ਡੇਰਾ ਸੀ। ਜੀ ਸੰਗ ਤੇ ਆਨੰਦਪੁਰ ਡੇਰਾ ਸੀ। ਜਨਮ
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਅਨੰਦਪੁਰ ਡੇਰਾ ਸੀ। ਸੰਗ ਤੇ ਅਨੰਦਪੁਰ ਡੇਰਾ ਸੀ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਆਨੰਦਪੁਰ ਡੇਰਾ ਸੀ। ਜੀ ਸੰਗ ਤੇ ਆਨੰਦਪੁਰ ਡੇਰਾ ਸੀ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਅਨੰਦਪੁਰ ਡੇਰਾ ਸੀ।
ਸਾਡੀਆਂ ਖੁਸ਼ੀਆਂ ਤੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਆਇਆ ਕਰੋ ਰੰਗ ਗੁਰਾਂ ਸਾਡੇ ਬੰਦੇ ਦਾ ਅੰਮ੍ਰਿਤ ਛਕ ਲੈ, ਬੰਦੇ ਦਾ ਅੰਮ੍ਰਿਤ ਛਕ ਕੇ ਇੱਕ ਸੱਚ ਜਾ ਬਾਜਾਂ ਵਾਲੇ ਦਾ, ਸੱਚ ਜਾ ਬਾਜਾਂ ਵਾਲੇ ਦਾ।
ਬੰਦੇ ਦਾ ਅੰਮ੍ਰਿਤ ਛਕ ਕੇ ਇੱਕ ਸੱਚ ਜਾ ਬਾਜਾਂ ਵਾਲੇ ਦਾ, ਇੱਕ ਸੱਚ ਜਾ ਬਾਜਾਂ
ਖੰਡੇ ਦਾ ਅੰਮ੍ਰਿਤ ਛਕ ਕੇ ਸਿੰਘ ਸਜ ਜਾ ਬਾਜਾਂ ਵਾਲੇ ਦਾ, ਸਿੰਘ ਸਜ ਜਾ ਬਾਜਾਂ ਵਾਲੇ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਰਵੇਸ਼ ਸਾਹਿਬ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਦੇ ਗੁਰੂ ਦਾ ਭਾਈ ਜਸ ਕਰਦੀਆਂ ਸੰਗਤਾਂ, ਸ਼੍ਰੋਮਣੀ ਸ਼ਹੀਦ ਬਾਬਾ ਭਾਈ ਜੀਵਨ ਸਿੰਘ ਭਾਈ ਜੈਤਾ ਜੀ ਉਹ ਪੜਾਅ ਤੇ ਭਾਈ ਪਹੁੰਚਣਾ ਕੀਤਾ। ਪੜਾਅ ਵੱਲੋਂ ਮਾਨ ਸਨਮਾਨ, ਚਾਹ ਪਾਣੀ ਦੇ ਭਾਈ ਲੰਗਰ, ਗੁਰੂ ਕੇ ਲੰਗਰ ਤੇ ਮਾਨ ਸਨਮਾਨ ਵੀ ਭਾਈ ਕੀਤਾ ਜਾਂਦਾ। ਧੰਨਵਾਦ ਕਰਦੇ ਹਾਂ। ਸੋ ਜਿਹੜੀਆਂ ਸੰਗਤਾਂ ਨੇ ਗੁਰੂ ਕਾ
ਖੜ ਜਾ ਤੇਰੀ ਠੀਕ ਆ, ਇੱਥੇ ਬਹਿ ਜਾ, ਮੈਂ ਫੜਾ ਦੇ ਤੇਰੀ ਦੇ।
ਜੋ ਸੰਗਤਾਂ ਨੂੰ ਭਾਈ ਬੇਨਤੀ ਹੈ
ਆ ਦਹੀਂ ਪੱਤੇ ਹੋਰ ਦੇ ਦੇ
ਕਿ ਗੁਰੂ ਇਤਿਹਾਸ ਦੇ
ਲੈ ਫੜ।
ਸੰਬੰਧ ਦੇ ਵਿੱਚ ਸਾਡੇ ਲਵੇ ਕਵੀਸ਼ਰੀ ਜਥਾ ਗੁਰੂ ਕੀ ਨਗਰੀ ਨਗਰ ਮਲੋਵਾਲ ਤੋਂ ਭਾਈ ਸੁਖਵਿੰਦਰ ਸਿੰਘ, ਉਹਨਾਂ ਨੇ ਭਾਈ ਪਹੁੰਚਣਾ ਕੀਤਾ, ਜਿਹੜੇ ਕਿ ਭਾਈ ਇੱਕ ਕਵਿਤਾ ਦੁਆਰਾ ਸੰਗਤਾਂ ਨੂੰ ਭਾਈ ਗੁਰ ਇਤਿਹਾਸ ਸੁਣਾ ਕੇ ਇਤਿਹਾਸ ਬਾਰੇ ਭਾਈ ਜਾਣੂ ਕਰਾਉਣਗੇ। ਸੋ ਸੰਗਤਾਂ ਨੂੰ ਭਾਈ ਬੇਨਤੀ ਹੈ ਵੀ ਗੁਰੂ ਕੇ ਲੰਗਰ ਲਾਏ ਗਏ ਆ, ਚਾਹ ਪਾਣੀ ਭਾਈ ਸੰਗਤਾਂ ਛਕ ਸਕਦੀਆਂ ਨੇ।
ਖਾ ਲੈ ਹੁਣ, ਇੱਥੇ ਰੱਖ ਲੈ, ਕੋਈ ਨੀ, ਫਿਰ ਖਾ ਲਾਂਗੇ, ਫਿਰ ਖਾ ਲਾਂਗੇ, ਇੱਥੇ ਰੱਖ। ਆਹੋ
ਦਸਵੰਧ ਉਹ ਵੀ ਭਾਈ ਕਾਪੀਆਂ ਤੇ ਲਿਖ ਰਹੇ ਆ, ਦਸਵੰਧ ਵੀ ਭਾਈ ਲਿਖਾਉਣ ਦੀ ਕਿਰਪਾਲਤਾ ਕਰਨੀ। ਸੋ ਸਾਡੇ ਲਵੇ ਮਹਾਨ ਕਵੀ ਗੁਰੂ ਕੀ ਨਗਰੀ ਨਗਰ ਮਲੋਵਾਲ ਤੋਂ ਭਾਈ ਸੁਖਵਿੰਦਰ ਸਿੰਘ, ਉਹਨਾਂ ਨੇ ਪਹੁੰਚਣਾ ਕੀਤਾ। ਉਹ ਇੱਕ ਕਵਿਤਾ ਦੁਆਰਾ ਭਾਈ ਸੰਗਤਾਂ ਨੂੰ ਨਿਹਾਲ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਉਸ ਵੇਲੇ ਦੀ ਕਵਿਤਾ ਹੈ ਜਦੋਂ ਭਾਈ ਮਹਾ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੇਦਾਵਾ ਪਾੜਨ ਵਾਸਤੇ ਆਖ ਰਹੇ ਨੇ ਜੀ। ਸੋ ਮੈਂ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ ਜੀ। ਤੱਕ ਨੂਰ ਇਲਾਹੀ ਨੂੰ ਮਹਾ ਸਿੰਘ ਬਹਾਦਰ ਬੋਲੇ, ਲਓ ਬਖਸ਼ ਨਿਮਾਣੇ ਨੂੰ ਭਰ ਭਰ ਨੀਰ ਨੈਣਾਂ ਚੋਂ ਡੋਲੇ। ਤੱਕ ਬਖਸ਼ ਨਿਮਾਣੇ ਨੂੰ ਭਰ ਭਰ ਨੀਰ ਨੈਣਾਂ ਚੋਂ ਡੋਲੇ। ਸਭ ਜਾਣੀ ਜਾਣ ਗੁਰੂ, ਸਭ ਜਾਣੀ ਜਾਣ ਗੁਰੂ, ਹੋਣੀ ਜੋ ਹੋਣੀ ਸੋ ਹੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਗੁਰੂ ਨੌਵੇਂ ਪਾਤਸ਼ਾਹ ਨੇ, ਗੁਰੂ ਨੌਵੇਂ ਪਾਤਸ਼ਾਹ ਨੇ ਆਪਣੇ ਸਿੱਖ ਸੇਵਕ ਸਤਿਕਾਰੇ, ਦੇਗਾਂ ਵਿੱਚ ਉਬਲ ਗਏ, ਨਾਲੇ ਚੱਲਣ ਸੀਸ ਤੇ ਆਰੇ। ਦੇਗਾਂ ਵਿੱਚ ਉਬਲ ਗਏ, ਨਾਲੇ ਚੱਲਣ ਸੀਸ ਤੇ ਆਰੇ। ਦਰ ਛੱਡ ਕੇ ਸਤਿਗੁਰ ਦਾ, ਦਰ ਛੱਡ ਕੇ ਸਤਿਗੁਰ ਦਾ, ਮਿਲਣੀ ਹੋਰ ਕਿਤੇ ਨਾ ਢੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਹੋ ਬਿਨ ਕਿਰਪਾ ਤੇਰੀ ਤੋਂ, ਬਿਨ ਕਿਰਪਾ ਤੇਰੀ ਤੋਂ ਸਾਨੂੰ ਸਿੰਘ ਕਿਸੇ ਨੀ ਕਹਿਣਾ। ਮਾਝੇ ਦੀ ਸਿੱਖੀ ਦਾ ਸਦੀਆਂ ਤੱਕ ਦਾਗ ਨਹੀਂ ਲੈਣਾ। ਮਾਝੇ ਦੀ ਸਿੱਖੀ ਦਾ ਸਦੀਆਂ ਤੱਕ ਦਾਗ ਨਹੀਂ ਲੈਣਾ। ਮੈਂ ਜਨਮਾਂ ਜਨਮਾਂ ਦੀ, ਮੈਂ ਜਨਮਾਂ ਜਨਮਾਂ ਦੀ ਗੁਰੂ ਬਿਨਾਂ ਜਾਂਦੀ ਕਦੇ ਨਾ ਧੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਹੋ ਬਿਨ ਕਿਰਪਾ ਤੇਰੀ ਤੋਂ, ਬਿਨ ਕਿਰਪਾ ਤੇਰੀ ਤੋਂ ਸਾਨੂੰ ਸਿੰਘ ਕਿਸੇ ਨੀ ਕਹਿਣਾ। ਮਾਝੇ ਦੀ ਸਿੱਖੀ ਦਾ ਸਦੀਆਂ ਤੱਕ ਦਾਗ ਨਹੀਂ ਲਹਿਣਾ। ਮੈਂ ਜਨਮਾਂ ਜਨਮਾਂ ਦੀ, ਮੈਂ ਜਨਮਾਂ ਜਨਮਾਂ ਦੀ ਗੁਰੂ ਬਿਨਾਂ ਜਾਂਦੀ ਕਦੇ ਨਾ ਧੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਸਕਤੀ ਤੇ ਭਗਤੀ ਵੀ, ਸਕਤੀ ਤੇ ਭਗਤੀ ਵੀ ਬਖਸ਼ੀ ਹੈ ਮੀਰੀ ਤੇ ਪੀਰੀ। ਆਏ ਅੰਤ ਸਮੇਂ ਤੁਹਾਡੇ ਹੋ ਗਏ ਦਰਸ਼ਨ ਜਦੋਂ ਅਖੀਰੀ। ਆਏ ਅੰਤ ਸਮੇਂ ਤੁਹਾਡੇ ਹੋ ਗਏ ਦਰਸ਼ਨ ਜਦੋਂ ਅਖੀਰੀ। ਬਿਨ ਕਿਰਪਾ ਤੇਰੀ ਤੋਂ, ਬਿਨ ਕਿਰਪਾ ਤੇਰੀ ਤੋਂ ਸਾਨੂੰ ਸਿੰਘ ਕਿਸੇ ਨੀ ਕਹਿਣਾ। ਮਾਝੇ ਦੀ ਸਿੱਖੀ ਦਾ ਸਦੀਆਂ ਤੱਕ ਦਾਗ ਨਹੀਂ ਲਹਿਣਾ। ਨਾ ਮੁਕਤ ਭੁਗਤ ਚਾਹਾ, ਨਾ ਮੁਕਤ ਭੁਗਤ ਚਾਹ, ਮੱਥੇ ਫੋਗੇ ਪਦਾਰਥ ਚਾਰੇ। ਨਾ ਲੋੜ ਹੈ ਜਿਉਣੇ ਦੀ, ਬਖਸ਼ੋ ਪ੍ਰੀਤ ਚਰਨ ਕਮਲਾਰੇ। ਨਾ ਲੋੜ ਹੈ ਜਿਉਣੇ ਦੀ, ਬਖਸ਼ੋ ਪ੍ਰੀਤ ਚਰਨ ਕਮਲਾਰੇ। ਉੱਚਾ ਦਰ ਸਤਿਗੁਰ ਦਾ, ਉੱਚਾ ਦਰ ਸਤਿਗੁਰ ਦਾ, ਗੁਰੂ ਜੀ ਆਖ ਰਿਆ ਹਰ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਜੋੜਾ ਹਰੀ ਚੰਦ ਕਹੇ, ਜੋੜਾ ਹਰੀ ਚੰਦ ਕਹੇ, ਬੇੜੀ ਪਾਰ ਕਿਨਾਰੇ ਲਾ ਦੋ। ਜਿੱਧਰ ਜੀਤ ਜੁਝਾਰ ਗਏ, ਉਸੇ ਮਾਰਗ ਸਾਨੂੰ ਪਾ ਦੋ। ਜਿੱਧਰ ਜੀਤ ਜੁਝਾਰ ਗਏ, ਉਸੇ ਮਾਰਗ ਸਾਨੂੰ ਪਾ ਦੋ। ਚੁਣ ਚੁਣ ਕੇ ਕਲੀਆਂ ਨੂੰ, ਚੁਣ ਚੁਣ ਕੇ ਕਲੀਆਂ ਨੂੰ ਕਵਿਤਾ ਮੋਤੀਆਂ ਵਾਂਗ ਪਰੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਬੇਦਾਵਾ ਪਾੜ ਦਿਓ ਗੁਰੂ ਜੀ, ਹੋਰ ਮੰਗ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰਾ ਮਾਣ ਤੇ ਸਤਿਕਾਰ।
ਮੇਰੇ ਵੱਡੇ ਵੀਰ ਫੌਜੀ ਸਾਹਿਬ, ਇਹਨਾਂ ਵੱਲੋਂ ਬਹੁਤ ਸਾਰਾ ਮਾਣ, ਮੇਰਾ ਵੀਰ ਹੋਰ ਇਹਨਾਂ ਵੱਲੋਂ ਬਹੁਤ ਸਾਰਾ ਮਾਣ, ਤਹਿ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਭਾਈ ਬਹੁਤ ਹੀ ਸਤਿਕਾਰਯੋਗ ਗੁਰੂ ਕੀ ਨਗਰੀ ਨਗਰ ਮਲੋਵਾਲ ਤੋਂ ਭਾਈ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਭਾਈ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੋ ਗਿਆਰਾਂ ਸੌ ਰੁਪਈਆ ਗੁਰਪ੍ਰੀਤ ਸਿੰਘ ਸੈਕਟਰੀ ਆ ਜੀ, ਤੇ ਗਿਆਰਾਂ ਸੌ ਰੁਪਈਆ ਗੁਰਫਤਿਹ ਸਿੰਘ ਆ ਜੀ, ਤੇ ਗਿਆਰਾਂ ਸੌ ਰੁਪਈਆ ਜਗਦੀਪ ਸਿੰਘ ਜਵੰਦਾ ਜੀ। ਇਹ ਸੰਗਤਾਂ ਵੱਲੋਂ ਵੀ ਇਹ ਘੁਮਾਣ ਪੱਤੀ ਦਾ ਜੋ ਕੁੱਲ ਜੋੜ ਭਾਈ ਤਿੰਨ ਲੱਖ ਸੱਤ ਹਜ਼ਾਰ ਰੁਪਈਆ ਟੋਟਲ ਭਾਈ ਘੁਮਾਣ ਪੱਤੀ ਦਾ ਜੋੜ ਹੈ। ਸੋ ਸੰਗਤਾਂ ਪ੍ਰਤੀ ਭਾਈ ਬੇਨਤੀ ਹੈ ਵੀ ਇਸੇ ਤਰ੍ਹਾਂ ਭਾਈ ਗੁਰੂ ਦੇ ਜਸ ਕਰਦੀ ਹੋਈ ਸੰਗਤ ਅਗਲਾ ਪੜਾਅ ਸ਼੍ਰੋਮਣੀ ਭਗਤ ਸੋ ਲੰਗਰ ਕਮੇਟੀ।
ਬਸ ਥੋੜੀ ਜਿਹੀ ਬਸ ਬਹੁਤ ਆ।